ਪੰਜਾਬ ਦੇ ਵਿੱਚ ਭਾਵੇਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ, ਕਾਂਗਰਸ ਦੀ ਸਰਕਾਰ ਆਈ, ਹੁਣ ਆਮ ਆਦਮੀ ਪਾਰਟੀ ਸਰਕਾਰ ਹੈ। ਇਹ ਸਾਰੇ ਗੱਲਾਂ ਕਰਦੇ ਵੀ ਪੰਜਾਬ ਨੂੰ ਨਸ਼ਾ ਮੁਕਤ ਬਣਾਵਾਂਗੇ, ਪਰ ਇਹਨਾਂ ਦੀ ਪਰਿਭਾਸ਼ਾ ਦੇ ਵਿੱਚ ਸ਼ਰਾਬ ਨਸ਼ਾ ਕਿਉਂ ਨਹੀਂ?
ਤੁਸੀਂ ਠੀਕ ਕਿਹਾ ਇਹ ਗੱਲ ਕਿ ਸ਼ਰਾਬ ਨੂੰ ਕਿਸੇ ਹੱਦ ਤੱਕ, ਦੇਖੋ ਮੈਂ ਕਹਿੰਦਾ ਵੀ ਸ਼ਰਾਬ ਅੱਜ ਜੇ ਪੰਜਾਬ ਸਰਕਾਰ ਚੱਲ ਰਹੀ ਹੈ ਤਾਂ ਉਹ ਸ਼ਰਾਬ ਦੀ ਜਿਹੜੀ ਇਨਕਮ ਹੈ ਉਹ ਤੋਂ ਚੱਲ ਰਹੀ ਹੈ।
ਹੂੰ ਬਿਲਕੁਲ।
ਤੁਸੀਂ ਡਾਟਾ ਕੱਢ ਲਿਓ।
ਹੂੰ ਬਿਲਕੁਲ।
ਪਰ ਉੱਥੇ ਵੀ ਦੇਖੋ, ਉੱਥੇ ਵੀ ਘਟੀਆ ਸ਼ਰਾਬ ਮਿਲਾਵਟ ਵਾਲੇ ਡੇਲੀ ਫੜ ਹੋ ਰਹੇ ਆ।
ਪਿਛਲੇ ਦਿਨਾਂ ਦੇ ਵਿੱਚ
ਪਿੱਛੇ ਸਰਕਾਰਾਂ ਦੇ ਬੰਦਿਆਂ ਨੇ ਵੀ ਕੰਮ ਕਰੇ, ਹੈ ਫੈਕਟਰੀਆਂ ਲਾਈਆਂ, ਜਾਲੀ ਸ਼ਰਾਬਾਂ ਵੇਚੀਆਂ, ਯਾਰ ਉਹ ਸਿੱਧਾ ਹੀ ਖਿਲਵਾੜ ਹੈ।
ਦੇਖਿਆ ਨਕਲੀਆਂ ਫੈਕਟਰੀਆਂ ਲੱਗੀਆਂ ਹੋਈਆਂ, ਜਾਲੀ ਸ਼ਰਾਬਾਂ, ਮੌਤਾਂ ਕਿੰਨੀਆਂ ਹੋਈਆਂ ਸੀ, ਮੌਤਾਂ ਕਿੰਨੀਆਂ, ਬਿਲਕੁਲ।
ਕਿੰਨੀਆਂ ਮੌਤਾਂ ਹੋਈਆਂ। ਅੱਜ ਵੀ ਮੈਂ ਕਹੂੰਗਾ ਵੀ 25 ਤੋਂ 30% ਜਾਲੀ ਜਿਹੜੀ ਹੈ ਪੰਜਾਬ 'ਚ ਸ਼ਰਾਬ ਦੀ ਕਾਲਾਬਾਜ਼ਾਰੀ ਹੋ ਰਹੀ ਹੈ।
ਹੂੰ ਹੂੰ
ਉਹਦੇ ਨੱਥ ਕੌਣ ਪਾਊ? ਸਰਕਾਰ ਨੂੰ ਪਾਉਣਾ ਚਾਹੀਦੀ।
ਸਰਕਾਰ।
ਔਰ ਠੀਕ ਹੈ ਵੀ ਉਹਦੇ ਲਈ ਦੇਖੋ ਸ਼ਰਾਬ ਨੂੰ ਰੋਕਣ ਵਾਸਤੇ ਵੀ ਅੱਜ ਸਰਕਾਰਾਂ ਨੂੰ ਮੈਂ ਕਹੂੰਗਾ ਵੀ ਆਉਣ ਵਾਲੀ ਜਨਰੇਸ਼ਨ ਨੂੰ ਕੋਈ ਕਿਤਾਬੀ ਗਿਆਨ, ਕੋਈ ਪਾਲਿਸੀਜ਼ ਬਣਾਉਣੀਆਂ ਚਾਹੀਦੀਆਂ।
ਹੂੰ
ਔਰ ਹੁਣ ਤਾਂ ਇਹ ਲਾਓ ਵੀ ਤੁਸੀਂ ਹਰੇਕ 2 ਕਿਲੋਮੀਟਰ ਬਾਅਦ ਠੇਕਾ ਖੋਲ੍ਹਤੇ ਸਰਕਾਰ ਨੇ, ਠੀਕ ਹੈ ਨਾ, ਵੀ ਉਹਦੇ ਲਈ ਵੀ ਇਹ ਹੈ ਵੀ ਕਮ ਸੇ ਕਮ ਬੰਦੇ ਨੂੰ ਕਸ਼ਟ ਤਾਂ ਕਰਨਾ ਪਵੇ।
ਹੂੰ ਬਿਲਕੁਲ। ਕਿਉਂਕਿ ਆਪਣੇ ਕੋਲ ਉਦਾਹਰਨ ਹੈ, ਜਦੋਂ ਕਰੋਨਾ ਸੀ ਉਦੋਂ ਸਭ ਕੁਝ ਬੰਦ ਹੋ ਗਿਆ ਸੀ, ਪਰ ਠੇਕੇ 24 ਘੰਟੇ ਖੁੱਲ੍ਹੇ।
ਬਿਲਕੁਲ 24 ਘੰਟੇ ਖੁੱਲ੍ਹੇ ਸੀ, ਸ਼ਰਾਬ ਜਿੰਨੀ ਮਰਜ਼ੀ ਪੀਓ ਕਰੋਨਾ।
ਦੇਖੋ, ਪੰਜਾਬ ਗੁਰਾਂ ਦੇ ਨਾਂ ਦੇ ਉੱਤੇ ਵਸਦਾ, ਪਰ ਸ਼ਰਾਬ 24 ਘੰਟੇ ਦੇਖੋ।
ਮੈਂ ਕਹਿੰਦਾ ਜੀ ਬਿਲਕੁਲ ਤੁਸੀਂ ਇਹ ਗੱਲ ਜਿਹੜੀ ਸ਼ਰਾਬ ਹੈ ਇਹ ਵੀ ਕਿਸੇ ਹੱਦ ਤੱਕ ਸਰਕਾਰਾਂ ਨੂੰ ਇਹਦੇ ਬਾਰੇ ਸੋਚਣਾ ਪਊ।
ਹੂੰ।